ਕੋ ਦਾ ਹਨ ਵਿਸ਼ਵ ਸਾਇੰਟਿਫਿਕ ਤਾਰੇ ਮੰਨਿਆ ਜਾਣਦਿਆਂ ਸਭ ਤੋਂ ਮੈਂ ਬੇਨਤੀ ਕਰਾਂਗਾ ਸਾਰੇ ਪ੍ਰਧਾਨਜੀ ਮੰਡਲ ਨੂੰ ਕਿ ਉਹਨਾਂ ਦਾ ਸਨਮਾਨ ਕਰੇ। ਫਿਰ ਇਹ ਯੋਗਤਾਵੀਆਂ ਦੇ ਵਿੱਚ। ਸਾਰੇ ਸੋਨਿਆ ਸਭ ਅਹਿਮ

सरदार अवतार सिंह गोइंदबाग तो उप प्रधान

बलजीत सिंह उन्होंने अगर कुलविंद जाखड़ जी मंच संचालन उन्हें अपना वाण है

ਤੇ ਮੈਂ ਜਸਵੀਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਅਵਾਰਡ ਅਪਤਾਂ ਦੇਣ ਜਸਵੀਰ ਸਿੰਘ ਜੀ ਅੱਗੇ ਬੋਲ ਸਕਦੇ ਹੋ ਜੀ ਆਈ ਅਤੇ ਸਾਰਿਆਂ ਨੂੰ ਜ਼ੋਰਦਾਰ ਤਾੜੀਆਂ ਦੇ ਨਾਲ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਜ਼ਬਰਦਸਤ ਤਾੜੀਆਂ ਪਰਮ ਤਰਫ ਸਭ ਤੋਂ ਸਭੂ ਮੋਢੇਦਾਰਾਂ ਦੇ ਆਪਾਂ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ ਮੈਂ ਭਾਈ ਦਸਤਖਤ ਕਰਦਾ ਹੋ ਅੱਜ ਦੇ ਮੁੱਖ ਮੇਖਾ ਗੱਲ ਦੱਸਣ ਆਪਾਂ ਸੁਬਿੰਦਰ ਜੀ ਥੋੜਾ ਜਿਹਾ ਪਿੱਛੇ ਥੋੜਾ ਜਿਹਾ ਕੋਈ ਹੋਰ ਹੈ ਕਿ ਨਹੀਂ ਮੈਂ ਬੇਨਤੀ ਕਰਾਂਗਾ ਸਾਡੀ ਅੱਜ ਦੀ ਪ੍ਰਧਾਨਗੀ ਕਰੇ ਡਾਕਟਰ ਮਨਜੀਤ ਸਿੰਘ ਢੋਲ ਜੀ ਉਹ ਵੀ ਆਪਣਾ ਸੁਮਾਰਕ ਕਰਦੇ アラファ。 और फिर से और फिर से